ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani ਟੀਵੀ, ਮੈਂ ਹਾਂ ਮਨਦੀਪ ਕੌਰ ਸੰਧੂ। ਆਓ ਨਜ਼ਰ ਪਾ ਲੈਂਦੇ ਹਾਂ ਜਲੰਧਰ ਸ਼ਹਿਰ ਦੀਆਂ ਖਾਸ ਖਬਰਾਂ ਤੇ। 4 ਫਰਵਰੀ punjab 'ਚ ਅੱਜ ਸਭ ਤੋਂ ਵੱਡਾ ਦਿਨ ਰਿਹਾ, ਜਿੱਥੇ ਲੋਕਾਂ ਨੇ 70% ਆਪਣੀ VOTING ਦਾ ਇਸਤੇਮਾਲ ਕੀਤਾ। ਉੱਥੇ ਹੀ ਬਟਾਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਵੜੈਚ ਨੇ ਵੀ ਜਲੰਧਰ 'ਚ ਆ ਕੇ ਆਪਣੀ ਵੋਟ ਪਾਈ। ਪੰਜਾਬ ਵਿਧਾਨ ਸਭਾ ਚੋਣਾਂ 'ਚ ਜਿੱਥੇ ਲੋਕਾਂ ਨੇ ਪੂਰੇ ਉਤਸ਼ਾਹ ਨਾਲ VOTING ਕੀਤੀ, ਉੱਥੇ ਹੀ ਜਲੰਧਰ 'ਚ ਤਿੰਨਾਂ ਪਾਰਟੀਆਂ ਦੇ ਉਮੀਦਵਾਰਾਂ ਨੇ ਆਪਣੇ ਆਪਣੇ ਹਲਕੇ 'ਚ ਵੋਟ ਦਾ ਇਸਤੇਮਾਲ ਕੀਤਾ।
ਮੇਰੇ ਖਿਆਲ ਨਾਲ ਲੋਕਤੰਤਰ ਦਾ, ਡੈਮੋਕ੍ਰੇਸੀ ਦਾ ਸਭ ਤੋਂ ਵੱਡਾ ਜਿਹੜਾ ਇੱਕ ਅਧਿਕਾਰ ਹੈ, ਇੱਕ ਗਿਫਟ ਹੁੰਦਾ, ਉਹ ਹੁੰਦਾ ਵੋਟ ਦਾ ਅਧਿਕਾਰ। ਸੋ ਬੀਇੰਗ ਅ ਵੋਟਰ ਅੱਜ ਮੈਂ ਆਪਣਾ ਵੋਟ ਪਾ ਕੇ ਆਇਆ ਜੀ, ਵੋਟ ਕਾਸਟ ਕੀਤਾ ਹੁਣੇ ਮੈਂ। ਔਰ ਮੇਰੇ ਖਿਆਲ ਨਾਲ ਇੱਕ ਵੋਟ ਹੀ ਸਾਡੇ ਕੋਲ ਐਸੀ ਚੀਜ਼ ਹੈ ਜਿਹੜੀ ਪੂਰਾ ਹਿੰਦੁਸਤਾਨ ਸਾਡਾ ਬਦਲ ਸਕਦੀ ਹੈ। ਅਸੀਂ ਇਹਦਾ ਗਲਤ ਇਸਤੇਮਾਲ ਕਰਕੇ ਜਾਂ ਇਹਨੂੰ ਇਸਤੇਮਾਲ ਨਾ ਕਰਕੇ ਆਪਣੇ ਦੇਸ਼ ਨਾਲ ਧਰੋਹ ਕਰਦੇ ਹਾਂ, ਆਪਣੇ ਸਮਾਜ ਨਾਲ, ਡੈਮੋਕ੍ਰੇਸੀ ਨਾਲ ਧੋਖਾ ਕਰਦੇ ਹਾਂ। ਸੋ ਸਾਰਿਆਂ ਨੂੰ ਚਾਹੀਦਾ ਕਿ ਆਪਣਾ ਜਿਹੜਾ ਵੋਟ ਹੈ ਜ਼ਰੂਰ ਕਾਸਟ ਕਰਨ ਔਰ ਮੈਂ ਆਪਣੇ ਉਸੇ ਅਧਿਕਾਰ ਦਾ ਇਸਤੇਮਾਲ ਕਰਕੇ ਆਇਆ ਜੀ।
ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਜਲੰਧਰ ਸੈਂਟਰਲ ਤੋਂ ਉਮੀਦਵਾਰ ਡਾਕਟਰ ਸੰਜੀਵ ਸ਼ਰਮਾ ਨੇ ਵੀ ਆਪਣੀ ਕੀਮਤੀ ਵੋਟ ਪਾਈ ਅਤੇ ਨਾਰਥ ਤੋਂ ਉਮੀਦਵਾਰ ਬਾਵਾ ਹੈਨਰੀ ਵੀ ਵੋਟ ਪਾਉਂਦੇ ਹੋਏ ਨਜ਼ਰ ਆਏ। ਉਧਰ ਇਸ ਦੇ ਨਾਲ ਹੀ ਜਲੰਧਰ ਈਸਟ, ਵੈਸਟ ਅਤੇ ਸੈਂਟਰਲ ਤੋਂ ਖੜੇ ਉਮੀਦਵਾਰਾਂ ਨੇ ਆਪਣੀ ਆਪਣੀ ਵੋਟ ਦਾ ਇਸਤੇਮਾਲ ਕੀਤਾ। ਜਲੰਧਰ ਕੈਂਟ ਤੋਂ ਕਾਂਗਰਸੀ ਉਮੀਦਵਾਰ ਪ੍ਰਗਟ ਸਿੰਘ ਅਤੇ ਆਪ ਦੇ ਐਚਐਸ ਵਾਲੀਆ ਨੇ ਵੋਟ ਪਾਈ। ਉਧਰ ਦੂਜੇ ਪਾਸੇ ਜਲੰਧਰ ਸੈਂਟਰਲ ਤੋਂ ਬੀਜੇਪੀ ਉਮੀਦਵਾਰ ਮਨੋਰੰਜਨ ਕਾਲੀਆ ਅਤੇ ਕਾਂਗਰਸੀ ਉਮੀਦਵਾਰ ਰਜਿੰਦਰ ਬੇਰੀ ਨੇ ਵੀ ਆਪਣੀ ਆਪਣੀ ਵੋਟ ਦਾ ਇਸਤੇਮਾਲ ਕੀਤਾ। ਇੱਥੇ ਦੱਸ ਦਈਏ ਕਿ ਜਲੰਧਰ 'ਚ ਕੁੱਲ 1830 ਪੋਲਿੰਗ ਬੂਥਾਂ ਤੇ VOTING ਹੋਈ ਅਤੇ ਲੋਕਾਂ ਨੇ ਵੱਧ ਚੜ੍ਹ ਕੇ ਵੋਟ ਪਾਈ। ਮਸ਼ਹੂਰ ਸੂਫੀ ਗਾਇਕ ਅਤੇ ਭਾਜਪਾ ਆਗੂ ਹੰਸਰਾਜ ਹੰਸ ਦਾ ਕਹਿਣਾ ਹੈ ਕਿ 11 ਮਾਰਚ ਨੂੰ ਚੋਣ ਨਤੀਜਿਆਂ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਪ੍ਰਸ਼ੰਸਕਾਂ ਨੂੰ ਕਾਫੀ ਪਛਤਾਵਾ ਹੋਵੇਗਾ। ਸ਼ਨੀਵਾਰ ਨੂੰ ਵੋਟ ਪਾਉਣ ਪਿੱਛੋਂ ਉਹਨਾਂ ਨੇ ਦਾਅਵਾ ਕੀਤਾ ਕਿ punjab ਅੰਦਰ ਇੱਕ ਵਾਰ ਫਿਰ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਹੀ ਰਹੇਗੀ।
तो अमन और शांति के लिए सिर्फ गठबंधन सरकार बहुत ज़रूरी है, भाजपा Akali Dal. वो लोग बहुत, आप देखना 11 मार्च को पछताएंगे जिन्होंने ईंटों, पत्थरों और जूतियों का सहारा लिया। उन्होंने ये नहीं सोचा कि वो बुजुर्ग जो पांचवीं बार सीएम बने हैं, जिन्होंने दुश्मन को भी कभी बुरा नहीं कहा, कभी उत्तेजित नहीं हुए, कभी गुस्से में नहीं आए, जूता लगने के बाद भी वो सहज रहे। उस दिन रब का जूता पड़ गया था उन लोगों पे जो लोगों ने कोशिश की है, जिन लोगों ने कि punjab की अमन और शांति भंग हो।
ਜਲੰਧਰ ਦੇ ਬੂਥ ਨੰਬਰ 23 ਤੇ ਕ੍ਰਿਕਟਰ ਹਰਭਜਨ ਸਿੰਘ ਵੀ ਆਪਣੀ ਵੋਟ ਪਾਉਣ ਆਏ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਆਪਣੀ ਮਰਜ਼ੀ ਦੀ ਸਰਕਾਰ ਚੁਣਨ ਦੇ ਲਈ ਅੱਜ ਜਨਤਾ ਦੇ ਕੋਲ ਸੁਨਹਿਰੀ ਮੌਕਾ ਹੈ।
बहुत बार हम लोग कंप्लेंट करते हैं कि हमें ये सरकार नहीं चाहिए, ये सरकार अच्छा काम नहीं करती, वो सरकार अच्छा काम करती है। तो अभी ये टाइम है, ये आपका जिम्मा है कि आपको कौन सी सरकार चाहिए और ये आपका अधिकार है वोट डालना, और इसको आप व्यर्थ मत कीजिए, मैं यही कहना चाहता हूँ।
ਇੱਥੇ ਦੱਸ ਦਈਏ ਕਿ ਹਰਭਜਨ ਸਿੰਘ ਜਦੋਂ ਵੋਟ ਪਾਉਣ ਪਹੁੰਚੇ ਤਾਂ ਉਹਨਾਂ ਦੇ ਪ੍ਰਸ਼ੰਸਕ ਆਪੇ ਤੋਂ ਬਾਹਰ ਹੋ ਗਏ ਅਤੇ ਚੋਣ ਡਿਊਟੀ ਤੇ ਲੱਗੇ ਅਧਿਕਾਰੀ ਤੇ ਸੁਰੱਖਿਆ ਕਰਮਚਾਰੀ ਵੀ ਆਪਣੀ ਡਿਊਟੀ ਭੁੱਲ ਕੇ ਸੈਲਫੀ ਕਰਵਾਉਣ ਦੀ ਹੋੜ ਵਿੱਚ ਵੀ ਸ਼ਾਮਲ ਹੋਏ। ਵਿਆਹ ਦੇ ਬੰਧਨ 'ਚ ਬੱਝ ਕੇ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਜਾ ਰਹੇ ਜਲੰਧਰ ਦੇ ਡਾਕਟਰ ਹਰਸ਼ ਨੇ ਨਵੀਂ ਸਰਕਾਰ ਬਣਾਉਣ ਦੇ ਲਈ ਆਪਣੀ ਵੋਟ ਦਾ ਇਸਤੇਮਾਲ ਕੀਤਾ। ਲਾਵਾਂ ਲੈਣ ਤੋਂ ਪਹਿਲਾਂ ਹਰਸ਼ ਨੇ ਆਪਣੇ ਬਰਾਤੀਆਂ ਸਮੇਤ ਵੋਟ ਪਾਈ। ਹਰਸ਼ ਨੇ ਦੱਸਿਆ ਕਿ ਉਸ ਦੀ ਬਰਾਤ ਜਲੰਧਰ ਤੋਂ ਗੁਰਦਾਸਪੁਰ ਜਾਣੀ ਸੀ, ਪਰ ਵੋਟ ਪਾਉਣਾ ਉਸ ਦਾ ਅਧਿਕਾਰ ਹੈ, ਜਿਸ ਨੂੰ ਉਸਨੇ ਇਸਤੇਮਾਲ ਕੀਤਾ ਹੈ।
देखो, मेरी शादी है गुरदासपुर में, मेरी बारात गुरदासपुर जानी है, पर जो ये वोट का है अधिकार, मैं समझता हूँ कि ये मेरा सबसे बड़ा कर्तव्य है देश के प्रति कि ये मैं अपना अधिकार को, अपने कर्तव्य को पूरा करूँ। इसीलिए मैंने बारात लेट होने की चिंता छोड़ के पहले वोट डालने आया हूँ और अपने साथ जितने भी मेरे बाराती और मेरे फैमिली मेम्बर्स, मदर, पापा, छोटा ब्रदर, सभी आए हैं हम वोट डालने के लिए।
ਇਸ ਦੇ ਨਾਲ ਹੀ ਹਰਸ਼ ਨੇ ਦੱਸਿਆ ਕਿ ਉਸਨੇ ਆਪਣੀ ਹੋਣ ਵਾਲੀ ਪਤਨੀ ਨੂੰ ਵੀ ਵੋਟ ਪਾਉਣ ਦਾ ਸੰਦੇਸ਼ ਭੇਜਿਆ ਹੈ। ਜਲੰਧਰ ਦੇ ਬਸ਼ੀਰਪੁਰਾ ਪੋਲਿੰਗ ਬੂਥ ਤੇ ਉਸ ਵੇਲੇ ਦਰਦਨਾਕ ਘਟਨਾ ਵਾਪਰੀ ਜਦ ਵੋਟ ਪਾ ਕੇ ਬਾਹਰ ਨਿਕਲੇ ਨੌਜਵਾਨ ਦੀ ਸ਼ੱਕੀ ਹਾਲਾਤਾਂ 'ਚ ਮੌਤ ਹੋ ਗਈ। ਮੌਕੇ ਤੇ ਮੌਜੂਦ ਪੁਲਿਸ ਨੇ ਨੌਜਵਾਨ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਲਿਜਾਣਾ ਚਾਹਿਆ, ਪਰ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ। ਅਖੀਰ ਪੁਲਿਸ ਵਾਲਿਆਂ ਨੂੰ ਪਰਿਵਾਰ ਵਾਲਿਆਂ ਦੇ ਦਬਾਅ ਅੱਗੇ ਝੁਕਣਾ ਪਿਆ। ਮ੍ਰਿਤਕ ਦੀ ਪਹਿਚਾਣ ਪ੍ਰਕਾਸ਼ ਵਾਸੀ ਭੀਮਨਗਰ ਦੇ ਰੂਪ ਵਜੋਂ ਹੋਈ ਹੈ। ਪੁਲਿਸ ਦਾ ਕਹਿਣਾ ਹੈ ਕਿ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕਰਵਾਈ ਹੈ। ਇਹ ਸਨ ਜਲੰਧਰ ਸ਼ਹਿਰ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਲਈ ਦੇਖਦੇ ਰਹੋ Jagbani ਟੀਵੀ।